ਕਿ ਅੱਜ ਦੇ ਸਮੇਂ ਗੁਰਬਾਣੀ ਦਾ ਪ੍ਰਚਾਰ ਬਹੁਤ ਢੰਗਾਂ ਨਾਲ ਹੋ ਰਿਹਾ ਹੈ ਨਾ, ਬਹੁਤ ਢੰਗ ਤਰੀਕਿਆਂ ਨਾਲ, ਡਿਜੀਟਲੀ ਵੀ, ਦੀਵਾਨਾਂ ਦੇ ਰੂਪ 'ਚ ਬਹੁਤ ਤਰੀਕਿਆਂ ਨਾਲ ਗੁਰਬਾਣੀ ਦਾ ਪ੍ਰਚਾਰ ਹੋ ਰਿਹਾ।
ਜੀ ਜੀ ਜੀ।
ਸਾਡੇ ਵਰਗੇ ਮਨੁੱਖਾਂ ਤੱਕ ਉਹ ਪਹੁੰਚ ਨਹੀਂ ਰਿਹਾ ਜਾਂ ਅਸੀਂ ਮੰਨ ਨਹੀਂ ਰਹੇ, ਇਹਦੇ ਪਿੱਛੇ ਕੀ ਕਾਰਨ ਹੈ?
ਮੈਨੂੰ ਇੰਝ ਲੱਗਦਾ ਵੀ ਅੱਜ ਮਨੁੱਖ ਇੰਝ ਸਮਝਦਾ ਵੀ ਧਰਮ ਦੀ ਲੋੜ ਨਹੀਂ ਹੈ, ਇੰਝ ਸਮਝਦਾ ਵੀ ਧਰਮ ਦੀ ਲੋੜ ਨਹੀਂ। ਉਹਦੀ ਵਜ੍ਹਾ ਮਨੁੱਖ ਕਈ ਵਾਰੀ ਹਉਮੈ ਦੇ ਨਸ਼ੇ ਵਿੱਚ ਇੰਨਾ ਗਲਤਾਨ ਹੁੰਦਾ, ਮੈਂ ਮੈਂ ਦੇ ਚੱਕਰ ਦੇ ਵਿੱਚ ਮੇਰੇ ਤੋਂ ਵੱਧ ਕੋਈ ਸਿਆਣਾ ਨਹੀਂ ਹੈ, ਮੈਨੂੰ ਕਿਸੇ ਗੱਲ ਦੀ ਲੋੜ ਨਹੀਂ, ਨਾ ਕਿਸੇ ਸੁਣਨ ਦੀ ਲੋੜ ਹੈ। ਇਸੇ ਕਰਕੇ ਤੁਸੀਂ ਦੇਖੋਗੇ ਵੀ ਗੁਰੂ ਘਰਾਂ ਦੇ ਵਿੱਚ ਸੰਗਤ ਵਿੱਚ ਲੋਕ ਘੱਟ ਹੋਣਗੇ, ਪਰ ਕਿਤੇ ਮੇਲਾ ਲੱਗਾ ਹੋਵੇ, ਸਿੰਗਰ ਲੱਗੇ ਹੋਣ, ਬਹੁਤਾਤ ਤੁਹਾਨੂੰ ਲੋਕ ਮਿਲ ਜਾਣਗੇ ਉੱਥੇ। ਕਿਉਂ? ਕਿਉਂਕਿ ਉੱਥੇ ਉਹਨਾਂ ਦੇ ਵਿਕਾਰਾਂ ਦੀ, ਔਗਣਾਂ ਦੀ ਉੱਥੇ ਪੂਰੀ ਭਰਮਾਰ ਹੁੰਦੀ ਹੈ। ਉਹਨਾਂ ਨੂੰ ਜਿਹੜੀ ਭੁੱਖ ਹੁੰਦੀ ਨਾ, ਉੱਥੋਂ ਭੁੱਖ ਮਿਲਦੀ ਹੈ। ਗੁਰਬਾਣੀ ਦੀ, ਗੁਰੂ ਦੇ ਸ਼ਬਦ ਦੀ ਭੁੱਖ ਕਿਸੇ ਬਿਰਲੇ ਮਨੁੱਖ ਨੂੰ ਹੁੰਦੀ ਹੈ। ਇੱਕ ਵਾਰੀ ਕਿਸੇ ਸੱਜਣ ਨੇ ਸਵਾਲ ਕੀਤਾ, ਕਹਿੰਦੇ ਜੀ ਵੀ ਮਨ ਕਿਵੇਂ ਸਮਝੀਏ ਵੀ ਪ੍ਰਮਾਤਮਾ ਦੇ ਮਨ ਰੰਗ ਵਿੱਚ ਹੁਣ ਰੰਗਿਆ ਗਿਆ, ਵੀ ਕਿਵੇਂ ਸਮਝੀਏ ਵੀ ਹੁਣ ਪ੍ਰਮਾਤਮਾ ਦੇ ਨਾਮ ਵਿੱਚ ਇਹ ਮਨ ਜਿਹੜਾ ਜੁੜ ਗਿਆ। ਮੈਂ ਜੀ ਆਪਾਂ ਸਮਝਣਾ ਗੁਰਬਾਣੀ ਤੋਂ ਪੁੱਛ ਲੈਂਦੇ ਹਾਂ ਆਪਾਂ। ਸੁਣ ਸ਼ਬਦ ਤੁਮਾਰਾ ਇਹ ਮਨ ਭੀਨਾ। ਗੁਰੂ ਸਾਹਿਬ ਮਹਾਰਾਜ ਕਹਿੰਦੇ ਜਦੋਂ ਸ਼ਬਦ ਗੁਰੂ ਦਾ ਚੰਗਾ ਲੱਗਣ ਲੱਗ ਪਵੇ, ਸੰਗਤ 'ਚ ਬੈਠੇ ਹਾਂ ਗੁਰੂ ਦਾ ਸ਼ਬਦ ਚੰਗਾ ਲੱਗਣ ਲੱਗ ਪਵੇ, katha ਸੁਣਦੇ ਹਾਂ ਗੁਰੂ ਕੀ katha ਕਹਾਣੀ ਚੰਗੀ ਲੱਗਣ ਲੱਗ ਪਵੇ, ਢਾਡੀ ਵਾਰਾਂ ਸੁਣਦੇ ਹਾਂ ਗੁਰ ਇਤਿਹਾਸ ਚੰਗਾ ਲੱਗਣ ਲੱਗ ਪਵੇ, ਉੱਠਣ ਨੂੰ ਜੀ ਨਾ ਕਰੇ, ਮਨ ਚਾਹੁੰਦਾ ਵੀ ਹੋਰ ਗੁਰੂ ਦੀ ਗੱਲ ਸੁਣੀਏ, ਹੋਰ ਗੁਰੂ ਦੀ ਸਿਫਤ ਸੁਣੀਏ ਜਾਂ ਹੋਰ ਗੁਰੂ ਦੀ ਸਿੱਖਿਆ ਗ੍ਰਹਿਣ ਕਰੀਏ, ਤਾਂ ਉਦੋਂ ਇਹ ਸਮਝੋ ਵੀ ਤੁਹਾਡਾ ਮਨ ਜਿਹੜਾ ਹੈ ਨਾ ਹੁਣ ਗੁਰੂ ਦੀ ਬਾਣੀ ਦੇ ਵਿੱਚ ਜਾਂ ਪਰਮਾਤਮਾ ਦੇ ਨਾਮ ਵਿੱਚ ਭਿੱਜਣਾ ਸ਼ੁਰੂ ਹੋ ਗਿਆ, ਰੰਗਣਾ ਸ਼ੁਰੂ ਹੋ ਗਿਆ। ਹੁਣ ਕਈਆਂ ਨੂੰ ਤਾਂ ਸ਼ਬਦ ਸੁਣਦਿਆਂ ਸਾਰ ਵੀ ਕਈ ਵਾਰੀ, ਕੀਰਤਨ ਕਰਦਿਆਂ ਸਾਰ ਵੀ ਕਈ ਵਾਰੀ ਉੱਠ ਜਾਣਗੇ। ਉਹਦੀ ਵਜ੍ਹਾ ਕਿਉਂਕਿ ਮਨ ਨਹੀਂ ਟਿਕਦਾ, ਮਨ ਭਿੱਜ ਨਹੀਂ ਰਿਹਾ, ਮਨ ਸ਼ਬਦ ਸੁਣਨ ਨੂੰ ਤਿਆਰ ਨਹੀਂ। ਵੈਸੇ ਵੀ ਮਨੁੱਖੀ ਮਨ ਜਿਹੜਾ ਹੈ ਨਾ, ਇਹ ਵਿਕਾਰਾਂ ਵੱਲ ਨੂੰ ਜ਼ਿਆਦਾ ਦੌੜਦਾ, ਇਹਦੀ ਇੱਕ ਫਿਤਰਤ ਹੈ। ਇਸ ਕਰਕੇ ਅੱਜ ਦੇ ਸਮੇਂ ਦੇ ਅੰਦਰ ਜਿੱਥੇ ਪ੍ਰਚਾਰ ਹੋ ਰਿਹਾ ਆ, ਉੱਥੇ ਬਹੁਤਾਤ ਲੋਕ ਤਾਂ ਕੇਵਲ ਸਰੀਰਕ ਰੂਪ ਵਿੱਚ ਹਾਜ਼ਰੀ ਭਰ ਰਹੇ ਆ। ਪਰ ਗੁਰੂ ਸਾਹਿਬ ਮਹਾਰਾਜ ਦੀ ਬਾਣੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਮੈਂ ਹਰ ਇੱਕ ਵਾਰ ਇਹ ਬੇਨਤੀ ਕਰਦਾ ਜਿੱਥੇ ਵੀ ਸੰਗਤ ਦੇ ਹਾਜ਼ਰੀ ਭਰੀ ਦੀ ਹੈ ਤੇ ਉੱਥੇ ਇਹ ਬੇਨਤੀ ਜ਼ਰੂਰ ਹੁੰਦੀ ਮੇਰੀ ਵੀ ਭਾਈ ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਪੜ੍ਹੋ, ਤੁਹਾਨੂੰ ਸਮਝ ਤਾਂ ਆਵੇ ਗੁਰੂ ਸਾਹਿਬ ਮਹਾਰਾਜ ਦੀ ਬਾਣੀ ਕਹਿ ਕੀ ਰਹੀ ਹੈ। ਇੱਕ ਕਥਾਵਾਚਕ ਨੇ ਇੱਕ ਘੰਟੇ ਦੇ ਵਿੱਚ ਤੁਹਾਨੂੰ ਕਿਸੇ ਸ਼ਬਦ ਦੀ ਵਿਚਾਰ ਦੱਸਣੀ ਹੈ, ਜੋ ਕਿ ਉਹਦੇ ਕੋਲ ਪ੍ਰਕਰਨ ਹੈ, ਉਹਨੇ ਉਸ ਢੰਗ ਨਾਲ ਵਿਆਖਿਆ ਕਰਨੀ ਉਸ ਪ੍ਰਕਰਨ ਨੂੰ ਲੈ ਕੇ। ਪਰ ਅਸੀਂ ਮਾਰਗ ਤੇ ਤਾਂ ਸਾਨੂੰ ਆਪ ਹੀ ਚੱਲਣਾ ਪੈਣਾ, ਉਹ ਰਾਹ ਦਿਖਾ ਸਕਦਾ, ਉਹ ਦੱਸ ਸਕਦਾ ਵੀ ਗੁਰੂ ਸਾਹਿਬ ਮਹਾਰਾਜ ਦੀ ਬਾਣੀ ਇੰਜ ਕਹਿ ਰਹੀ ਹੈ, ਤੁਰਨਾ ਤਾਂ ਸਾਨੂੰ ਆਪ ਨੂੰ ਹੀ ਪੈਣਾ। ਤੇ ਆਪ ਨੂੰ ਤੁਰਨ ਦੇ ਲਈ ਜਿਹੜੇ ਮਨੁੱਖ ਦਾ ਪਿਆਰ ਗੁਰੂ ਦੇ ਸ਼ਬਦ ਨਾਲ, ਬਾਣੀ ਨਾਲ ਪੈ ਗਿਆ, ਜਿਹੜਾ ਕਹਿੰਦਾ ਮੈਂ ਬਾਣੀ ਤੋਂ ਬਿਨਾਂ ਰਹਿ ਨਹੀਂ ਸਕਦਾ, ਤੇ ਉਹ ਬਾਣੀ ਆਪ ਪੜ੍ਹੂਗਾ। ਜਦੋਂ ਆਪ ਪੜ੍ਹੂਗਾ ਫਿਰ ਗੁਰੂ ਸਾਹਿਬ ਮਹਾਰਾਜ ਕਹਿੰਦੇ ਇੱਕ ਜਗ੍ਹਾ ਦੇ ਉੱਤੇ, ਗੁਰਸਭਾ ਏਵ ਨਾ ਪਾਈਏ ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲਿਆ ਜਾਂ ਮਨ ਰਹੇ ਹਜ਼ੂਰ।
ਕਹਿੰਦੇ ਗੁਰੂ ਦੀ ਸੰਗਤ ਇੱਦਾਂ ਨਹੀਂ ਮਿਲਦੀ ਕੋਈ ਮਨੁੱਖ ਸਰੀਰ ਕਰਕੇ ਕਿੰਨਾ ਕੁ ਲਾਗੇ ਬੈਠਾ, ਵੀ ਸੰਗਤ 'ਚ ਬੈਠਾ, ਲਓ ਜੀ ਇਹਨੂੰ ਹੁਣ ਗੁਰੂ ਦੀ ਸੰਗਤ ਨਸੀਬ ਹੋ ਗਈ। ਸਤਿਗੁਰ ਕਹਿੰਦੇ ਨਹੀਂ, ਇਸ ਭੁਲੇਖੇ 'ਚ ਨਾ ਤੁਸੀਂ ਰਹੋ। ਗੁਰ ਸਭਾ ਏਵ ਨਾ ਪਾਈਏ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੇ ਜਾਂ ਮਨ ਰਹੇ ਹਜ਼ੂਰ। ਜਿੰਨਾ ਚਿਰ ਮਨ ਨਹੀਂ ਗੁਰੂ ਚਰਨਾਂ ਵਿੱਚ ਰਹਿੰਦਾ, ਕੋਈ ਖੇਡ ਤਾਂ ਮਨ ਦੀ ਹੈ ਨਾ, ਮੈਲ ਤਾਂ ਮਨ ਨੂੰ ਲੱਗੀ ਹੈ ਨਾ, ਤੇ ਮਨ ਦੀ ਮੈਲ ਨੂੰ ਹੀ ਆਪਾਂ ਧੋਣਾ ਹੈ। ਤੇ ਜਿੰਨਾ ਚਿਰ ਮਨ ਨਹੀਂ ਹਾਜ਼ਰ ਨਹੀਂ, ਤੁਸੀਂ ਦੇਖੋ ਵੀ ਜਿਹੜਾ ਕੱਪੜਾ ਤੁਸੀਂ ਧੋਣਾ ਹੈ ਉਹ ਕੱਪੜੇ ਤੁਹਾਡੇ ਕੋਲ ਨਹੀਂ, ਸਾਬਣ ਤਾਂ ਹੈ, ਕੱਪੜਾ ਤੁਹਾਡੇ ਕੋਲ ਨਹੀਂ ਤੇ ਉਹਦੀ ਮੈਲ ਉਤਰ ਜੂ। ਮਨ ਤਾਂ ਸੰਗਤ ਵਿੱਚ ਬੈਠਿਆਂ ਵੀ ਹੋਰ ਪਾਸੇ ਤੁਰਿਆ ਫਿਰਦਾ, ਉਹ ਗੁਰੂ ਦਾ ਸ਼ਬਦ ਸੁਣ ਨਹੀਂ ਰਿਹਾ, ਉਹ katha ਸੁਣ ਨਹੀਂ ਰਿਹਾ, ਉਹ ਗੁਰੂ ਕੀ ਬਾਣੀ ਦੇ ਜਾਪ ਸੁਣ ਨਹੀਂ ਰਿਹਾ, ਤੇ ਕਿਵੇਂ ਮਨ ਪਵਿੱਤਰ ਹੋਊਗਾ, ਕਿਵੇਂ ਸ਼ੁੱਧ ਹੋਊਗਾ, ਕਿਵੇਂ ਸਾਫ਼ ਹੋਊਗਾ? ਤੇ ਗੁਰੂ ਸਾਹਿਬ ਮਹਾਰਾਜ ਨੇ ਇਹ ਗੱਲ ਆਖੀ ਵੀ ਭਾਈ ਆਪਣੇ ਮਨ ਨੂੰ ਟਿਕਾ ਕੇ ਰੱਖ। ਦੇਖੋ ਅਭਿਆਸ ਹੈ, ਮਨ ਦਾ ਸੁਭਾਅ ਹੈ ਵੀ ਇਹਨੇ ਚੰਚਲ, ਇਹਨੇ ਚੱਲਣਾ ਹੈ, ਇਹ ਭਟਕਦਾ, ਕਦੇ ਇੱਧਰ ਖਿਆਲ ਚੱਲ ਗਿਆ, ਕਦੇ ਉੱਧਰ ਸੁਰਤ ਚੱਲ ਗਈ, ਪਰ ਇਹਨੂੰ ਵਾਰ-ਵਾਰ ਬੰਨ੍ਹ ਕੇ ਰੱਖਣਾ ਵੀ ਸੁਣ ਗੁਰੂ ਦਾ ਸ਼ਬਦ ਕੀ ਕਹਿ ਰਿਹਾ। ਗੁਰੂ ਸਾਹਿਬ ਨੇ ਤਾਂ ਬਾਣੀ ਦੇ ਵਿੱਚ ਕਿਹਾ ਵੀ ਇੱਕ ਉਹ ਜਿਵੇਂ ਤੁਸੀਂ ਦੇਖੋ ਨਾ ਪੰਜਾਬ ਦੇ ਵਿੱਚ ਬਹਿੜੇ ਹੁੰਦੇ, ਉਹ ਬਹਿੜੇ ਜਿਹੜੇ ਹੁੰਦੇ ਨਾ ਵੀ ਉਹ ਬੜੇ ਅਵੈੜੇ ਹੁੰਦੇ ਆ। ਕਹਿਣ ਤੋਂ ਭਾਵ ਕਿ ਤੁਸੀਂ ਜੇਕਰ ਉਹਨਾਂ ਨੂੰ ਫੜਨ ਦਾ ਯਤਨ ਕਰੋ, ਕਿਸੇ ਪਾਸੇ ਮੋੜਨ ਦਾ ਯਤਨ ਕਰੋ, ਦੂਜੇ ਪਾਸੇ ਜਾਣਗੇ। ਉਹ ਇੰਨੇ ਕੁ ਮਸਤ ਹੋਏ ਹੁੰਦੇ ਆ ਆਪਣੇ ਜੋਬਨ ਦੇ ਨਸ਼ੇ ਵਿੱਚ, ਜਾਨ ਦੇ ਨਸ਼ੇ ਵਿੱਚ। ਇੱਦਾਂ ਹੀ ਮਨ ਆ। ਇਹ ਵੀ ਗੁਰੂ ਸਾਹਿਬ ਮਹਾਰਾਜ ਕਹਿੰਦੇ ਮਾਤਾ ਭੈਸਾ ਅਮੂਹਾ ਜਾਏ, ਵੀ ਇਹ ਇੰਨਾ ਕੁ ਮਸਤਿਆ ਹੋਇਆ ਨਾ ਵੀ ਜੇ ਤੁਸੀਂ ਇੱਧਰਲੇ ਪਾਸੇ ਨੂੰ ਮੂੰਹ ਕਰੋ ਦੂਜੇ ਪਾਸੇ ਨੂੰ ਕਰਦਾ। ਜੇ ਤੁਸੀਂ ਇਹਨੂੰ ਕਹੋ ਨਾ ਮੰਨੋ ਵੀ ਗੁਰੂ ਦੇ ਬਾਣੀ ਦਾ ਸ਼ਬਦ ਸੁਣ ਲਾ, ਇਹ ਉੱਧਰ ਧਿਆਨ ਘੱਟ ਦਊਗਾ, ਦੂਜੇ ਪਾਸੇ ਜ਼ਿਆਦਾ ਜਾਊਗਾ। ਇਸ ਕਰਕੇ ਅੱਜ ਸਮਾਜ ਦੇ ਅੰਦਰ ਪ੍ਰਚਾਰ ਬਹੁਤ ਹੋ ਰਿਹਾ, ਧਰਮ ਦਾ ਪ੍ਰਚਾਰ ਵੀ ਹੋ ਰਿਹਾ। ਕਿਤੇ ਨਾ ਕਿਤੇ ਇੱਕ ਪੱਖ ਇਹ ਵੀ ਹੈ, ਅਸੀਂ ਉਸ ਗੰਭੀਰਤਾ ਦੇ ਨਾਲ ਇਸ ਪਾਸੇ ਵੱਲ ਤੁਰ ਨਹੀਂ ਰਹੇ ਜਿਸ ਗੰਭੀਰਤਾ ਦੇ ਨਾਲ ਸਾਨੂੰ ਗੁਰੂ ਸਾਹਿਬ ਮਹਾਰਾਜ ਨੇ ਕਿਹਾ ਵੀ ਤੁਸੀਂ ਸੰਗਤ ਕਰਨੀ। ਮੈਂ ਬਾਬਾ ਰਵਿਦਾਸ ਜੀ ਦੀ ਇੱਕ ਪੰਕਤੀ ਤੁਹਾਨੂੰ ਕੋਟ ਕਰਦਾ। ਗੁਰੂ ਸਾਹਿਬ ਮਹਾਰਾਜ ਕਹਿੰਦੇ ਆ ਵੀ ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁ ਮਖੀਰਾ, ਵੀ ਸੰਗਤ ਨਾਲ ਜੁੜ ਕੇ ਤਾਂ ਇੱਦਾਂ ਰਹਿਣਾ ਜਿਵੇਂ ਮਧੂ ਮੱਖੀਆਂ ਜਿਹੜੀਆਂ ਨੇ ਛੱਤੇ ਨਾਲ ਜੁੜ ਕੇ ਰਹਿੰਦੀਆਂ। ਤੁਸੀਂ ਦੇਖੋ ਕਿੰਨਾ ਝੁੰਡ ਹੁੰਦਾ, ਇੱਦਾਂ ਜੁੜ ਕੇ ਰਹਿਣਾ, ਭਾਵ ਇੰਨਾ ਤੁਹਾਡਾ ਪਿਆਰ ਹੋਵੇ ਸੰਗਤ ਨਾਲ ਵੀ ਜਿੱਦਾਂ ਉਹ ਛੱਤੇ ਤੋਂ ਉੱਡਦੀਆਂ ਨਹੀਂ ਨਾ, ਇਕੱਠੀਆਂ ਰਹਿੰਦੀਆਂ ਜੁੜ ਕੇ, ਐਵੇਂ ਤੁਸੀਂ ਸੰਗਤ ਨਾਲ ਜੁੜੇ ਰਹੋ। ਕਿਉਂਕਿ ਸੰਗਤ ਵਿੱਚ ਜੁੜਿਆਂ ਹੀ ਸਾਡਾ ਮਨ ਜਿਹੜਾ ਆ ਪਵਿੱਤਰ ਹੋਣਾ, ਸੰਗਤ ਵਿੱਚ ਜੁੜਿਆਂ ਹੀ ਸਾਡਾ ਮਨ ਨਿਰਮਲ ਹੋਣਾ, ਸੰਗਤ ਵਿੱਚ ਜੁੜਿਆਂ ਹੀ ਸਾਨੂੰ ਗੁਰੂ ਕੀ ਬਾਣੀ ਦਾ ਪਤਾ ਲੱਗਣਾ, ਸੰਗਤ ਵਿੱਚ ਜੁੜਿਆਂ ਹੀ ਸਾਨੂੰ ਗੁਰੂ ਦੀ ਸਿੱਖਿਆ ਦਾ ਪਤਾ ਲੱਗਣਾ, ਸੰਗਤ ਵਿੱਚ ਜੁੜਿਆਂ ਹੀ ਅਸੀਂ ਇੱਕ ਦੂਜੇ ਦੇ ਗੁਰਮੁਖਾਂ ਵੱਲ ਦੇਖ ਕੇ ਉਹਨਾਂ ਦੀ ਸੰਗਤ ਕਰਕੇ ਅਸੀਂ ਚੰਗੇ ਸੁਭਾਅ ਵਾਲੇ ਬਣਾਂਗੇ। ਇਸ ਕਰਕੇ ਅੱਜ ਸਮਾਜ ਦੇ ਵਿੱਚ ਜਿਹੜਾ ਧਰਮ ਦਾ ਪ੍ਰਚਾਰ ਹੋ ਰਿਹਾ ਨਾ, ਇੱਕ ਪੱਖ ਤਾਂ ਇਹ ਹੈ ਵੀ ਮਨੁੱਖ ਦਾ ਮਨ ਜਿਹੜਾ ਸੁਣਨ ਨੂੰ ਤਿਆਰ ਨਹੀਂ, ਉਹਦਾ ਕਿਤੇ ਨਾ ਕਿਤੇ ਕਾਰਨ ਹਉਮੈ ਵੀ ਹੈ ਵੀ ਮਨੁੱਖ ਆਪਣੇ ਆਪ ਨੂੰ ਬਹੁਤ ਸਿਆਣਾ ਸਮਝਣ ਲੱਗ ਪਿਆ, ਉਹਨੂੰ ਇੰਝ ਲੱਗਣ ਲੱਗ ਪਿਆ ਵੀ ਇਹ ਧਰਮ ਦੀਆਂ ਗੱਲਾਂ ਹੀ ਫਜ਼ੂਲ ਨੇ, ਇਹ ਕਿਸੇ ਅਰਥ ਨਹੀਂ। ਪਰ ਮੈਨੂੰ ਇੰਝ ਲੱਗਦਾ ਵੀ ਧਰਮ ਤੋਂ ਬਿਨਾਂ ਦੁਨੀਆ ਚੱਲ ਨਹੀਂ ਸਕਦੀ। ਭਟਕ ਤਾਂ ਰਹੀ ਹੈ, ਪਰ ਜੇ ਸਹੀ ਮਾਰਗ ਦੇ ਉੱਤੇ ਚੱਲਣਾ ਹੋਵੇ ਨਾ ਤੇ ਧਰਮ ਦੀ ਲੋੜ ਆ।
ਜੇ ਮੰਨ ਲਓ ਆਪਾਂ ਘੱਟ ਸ਼ਬਦਾਂ 'ਚ ਕਹਿਣਾ ਹੋਵੇ ਕਿ ਜਿਹੜਾ ਅਸੀਂ ਲੋਕ ਹਾਂ ਜਾਂ ਸਾਡਾ ਮਨ ਆ, ਅਸੀਂ ਐਂਟਰਟੇਨਮੈਂਟ ਵੱਲ ਜਾ ਰਹੇ ਹਾਂ
ਜੀ ਜੀ,
ਇਹ ਉਹ ਵੀ ਇਸ ਲਈ ਕਿ ਸਾਡੇ ਕੁਛ ਦੁੱਖ ਨੇ ਜਾਂ ਸਾਡੇ ਸਵਾਲ ਨੇ, ਹੈ ਨਾ, ਜਾਂ ਇਹ ਲਾ ਲਓ ਵੀ ਪ੍ਰੋਬਲਮਸ ਨੇ, ਅਸੀਂ ਉਹਨਾਂ ਨੂੰ ਭੁੱਲਣਾ ਚਾਹੁੰਦੇ ਹਾਂ।
ਜੀ ਜੀ ਜੀ
ਅਸੀਂ ਉਹਨੂੰ ਭੁੱਲਣ ਲਈ ਐਂਟਰਟੇਨਮੈਂਟ ਵੱਲ ਜਾ ਰਹੇ ਹਾਂ, ਪਰ ਉਹਦਾ ਹੱਲ ਗੁਰਬਾਣੀ ਕੋਲ ਆ।
ਜੀ
ਕਿ ਪ੍ਰੋਬਲਮ ਤੋਂ ਦਾ ਹੱਲ, ਤੁਹਾਡੇ ਕਹਿਣ ਦਾ ਮਤਲਬ ਕਿ ਹੱਲ ਕਰ ਲਈਏ ਵੀ ਐਂਟਰਟੇਨ ਮਨੁੱਖ ਦਾ ਜਿਹੜਾ ਉਹ ਆ ਮਨ ਆ, ਉਹ ਹੱਲ ਵੱਲ ਨਹੀਂ ਤੁਰ ਰਿਹਾ, ਉਹਦੀ ਹਉਮੈ ਕਰਕੇ ਉਹ ਬਸ ਐਂਟਰਟੇਨਮੈਂਟ ਵੱਲ ਭੱਜ ਜਾਂਦਾ ਕਿ ਮੇਲੇ 'ਚ ਜਾਣ ਨੂੰ ਉਹਦਾ ਜੀਅ ਕਰਦਾ, ਹੈ ਨਾ, ਕਿ ਉਹ ਖੁਦ ਨੂੰ ਸਿਆਣਾ ਸਮਝਦਾ, ਹੈ ਨਾ।
ਜੀ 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 ਹੂੰ ਜੀ। ਦੇਖੋ, ਇੱਕ ਬਾਣੀ ਦੀ ਪੰਕਤੀ ਹੈ, ਸਤਿਗੁਰ ਕਹਿੰਦੇ ਨੇ ਸੁੱਖ ਨਾਹੀ ਬਹੁਤੇ ਧਨ ਖੱਟੇ। ਕਹਿੰਦੇ ਕੋਈ ਮਨੁੱਖ ਆਖੇ ਮੈਂ ਬਹੁਤ ਧਨ ਪ੍ਰਾਪਤ ਕਰ ਲਾਂ ਵੀ ਮੈਨੂੰ ਸੁੱਖ ਮਿਲ ਜਾਊਗਾ। ਗੁਰੂ ਸਾਹਿਬ ਕਹਿੰਦੇ ਭੁਲੇਖਾ ਨਾ ਰੱਖੀ, ਸੁੱਖ ਨਹੀਂ, ਇਹਦੇ ਵਿੱਚ ਸੁੱਖ ਨਹੀਂ, ਇਹਦੇ ਵਿੱਚ ਬਹੁਤੇ ਧਨ ਖੱਟੇ, ਬਹੁਤਾ ਧਨ ਖੱਟਿਆਂ ਵੀ ਸੁੱਖ ਨਹੀਂ ਮਿਲਣਾ।
ਹੂੰ
ਤੇ ਗੁਰੂ ਸਾਹਿਬ ਕਹਿੰਦੇ ਸੁੱਖ ਨਾਹੀ ਪੇਖੇ ਨਿਰਤ ਨਾਟੇ। ਐਵੇਂ ਨਾ ਭੁਲੇਖੇ ਵਿੱਚ ਪਈ ਵੀ ਮੈਂ ਨਾਟਕਾਂ ਦੇ ਵਿੱਚ, ਚੇਟਕਾਂ ਦੇ ਵਿੱਚ ਪੈ ਜਾਂ, ਜਾਂ ਮੈਂ ਫਿਲਮ ਦੇਖ ਲਾਂ, ਕੋਈ ਐਂਟਰਟੇਨਮੈਂਟ ਕਰ ਲਾਂ, ਵੀ ਇਹਦੇ ਵਿੱਚ ਮੈਨੂੰ ਸੁੱਖ ਮਿਲ ਜੂਗਾ।
ਹੂੰ
ਸਤਿਗੁਰ ਕਹਿੰਦੇ ਨਹੀਂ, ਇਹ ਥੋੜ੍ਹੇ ਸਮੇਂ ਦੀਆਂ ਚੀਜ਼ਾਂ ਨੇ, ਜਿਵੇਂ ਫਿਲਮ ਖਤਮ ਹੁੰਦੀ ਤੁਸੀਂ ਫਿਰ ਉੱਦਾਂ ਦੇ। ਸੁੱਖ ਨਾਹੀ ਪੇਖੇ ਨਿਰਤ ਨਾਟੇ। ਸਤਿਗੁਰ ਕਹਿੰਦੇ ਇਹ ਨਾਟਕ ਤਮਾਸ਼ੇ ਦੇਖਣ ਦੇ ਵਿੱਚ ਵੀ ਸੁੱਖ ਨਹੀਂ। ਸੁੱਖ ਨਾਹੀ ਬਹੁਤ ਦੇਸ਼ ਭਮਾਈ, ਬਹੁਤੇ ਦੇਸ਼ਾਂ ਦੇ ਵਿੱਚ ਘੁੰਮਣਾ, ਕਈ ਅੱਜ ਵੀ ਮਨੁੱਖਾਂ ਦਾ ਸੁਪਨਾ ਵੀ ਮੈਂ ਇਸ ਦੇਸ਼ ਦੇ ਵਿੱਚ ਜਾਣਾ, ਉਸ ਦੇਸ਼ ਦੇ ਵਿੱਚ ਜਾਣਾ, ਘੁੰਮਣਾ ਫਿਰਨਾ। ਸਤਿਗੁਰ ਕਹਿੰਦੇ ਇਹਦੇ ਵਿੱਚ ਵੀ ਸੁੱਖ ਨਹੀਂ। ਤੇ ਗੁਰੂ ਸਾਹਿਬ ਮਹਾਰਾਜ ਨਾ ਤੁਸੀਂ ਕਹਿੰਦੇ ਧਨ ਦੇ ਵਿੱਚ ਸੁੱਖ ਆ, ਨਾ ਨਾਟਕਾਂ ਤਮਾਸ਼ਿਆਂ 'ਚ ਸੁੱਖ ਆ, ਨਾ ਹੀ ਵੱਖ ਵੱਖ ਥਾਵਾਂ ਦੇ ਦੇਸ਼ਾਂ ਦੇ ਉੱਤੇ ਘੁੰਮਣ ਦੇ ਵਿੱਚ ਸੁੱਖ ਆ। ਵੀ ਸੁੱਖ ਕਿੱਥੇ ਆ? ਸਤਿਗੁਰ ਕਹਿੰਦੇ ਸਰਬ ਸੁਖਾ ਹਰ ਹਰ ਗੁਣ ਗਾਏ, ਪਰਮਾਤਮਾ ਦੇ ਗੁਣ ਗਾਉਣ ਦੇ ਵਿੱਚ ਸੁੱਖ ਹੈ, ਆਪਣੇ ਜੀਵਨ ਨੂੰ ਗੁਣਾਂ ਵਾਲਾ ਬਣਾਉਣ ਦੇ ਵਿੱਚ ਹੀ ਸੁੱਖ ਹੈ। ਕਈ ਵਾਰੀ ਸਵਾਲ ਹੁੰਦਾ ਵੀ ਨਾਮ ਕੀ ਆ? ਨਾਮ ਦੀ ਗੱਲ ਹੀ ਬਾਅਦ ਵਿੱਚ ਆਉਂਦੀ ਹੈ, ਮੈਨੂੰ ਇੰਝ ਲੱਗਦਾ ਨਾਮ ਦੀ ਗੱਲ ਬਾਅਦ ਵਿੱਚ ਆਉਂਦੀ, ਪਹਿਲਾਂ ਗੁਣਾਂ ਦੀ ਗੱਲ ਆਉਂਦੀ। ਤੁਸੀਂ ਜਪੁਜੀ ਸਾਹਿਬ ਦੀ ਬਾਣੀ ਹੈ ਨਾ, ਅਸੀਂ ਆਮ ਕਰਕੇ ਉਹਦਾ ਹੈਡਿੰਗ ਜਿਹੜਾ ਪੜ੍ਹਦੇ ਜਪ। ਜਪ ਦਾ ਅਰਥ ਕੀ ਹੁੰਦਾ? ਜਪਣਾ, ਪਰਮਾਤਮਾ ਦਾ ਸਿਮਰਨ ਕਰਨਾ, ਧਿਆਉਣਾ, ਇਹੀ ਅਰਥ ਸਮਝਦੇ ਆਪਾਂ।
ਹਾਂ
ਪਰ ਜਪ ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਵਿਆਖਿਆ ਕੀਤੀ ਪਰਮਾਤਮਾ ਦੇ ਹੁਕਮ ਵਿੱਚ ਰਹਿਣ ਦੀ, ਰਜ਼ਾ ਵਿੱਚ ਰਹਿਣ ਦੀ, ਹੁਕਮ ਰਜ਼ਾਈ ਚੱਲਣ ਦੀ ਗੱਲ ਕੀਤੀ ਹੈ। ਜਦੋਂ ਅਖੀਰ ਤੇ ਗੁਰੂ ਸਾਹਿਬ ਮਹਾਰਾਜ 38ਵੀਂ ਪੌੜੀ ਤੱਕ ਆਉਂਦੇ ਆ, ਉਦੋਂ ਗੁਣਾਂ ਦੀ ਗੱਲ ਕਰਦੇ। ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ, ਭੌਖ ਲਾਗਨ ਤਪਤਾਓ। ਵੀ ਤੇਰੇ ਵਿੱਚ ਜਤ ਵੀ ਹੋਵੇ, ਤੇਰੇ 'ਚ ਧੀਰਜ ਵੀ ਹੋਵੇ, ਤੇਰੇ 'ਚ ਸੱਚ ਵੀ ਹੋਵੇ, ਠੀਕ ਹੈ ਜੀ, ਤੇਰੀ ਮੱਤ ਚੰਗੀ ਹੋਵੇ, ਤੇਰੇ ਕੋਲ ਗਿਆਨ ਹੋਵੇ ਗੁਰੂ ਦਾ। ਤੇ ਜਦੋਂ ਇੰਨਾ ਕੁਝ ਹੋਵੇ, ਪ੍ਰੇਮ ਦਾ ਭਾਂਡਾ ਵੀ ਹੋਵੇ, ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਫਿਰ ਅੰਮ੍ਰਿਤ ਤਿਤ ਢਾਲ, ਉੱਥੇ ਫਿਰ ਪ੍ਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਡਿੱਗਦਾ ਉਸ ਭਾਂਡੇ ਵਿੱਚ। ਭਾਵ ਗੁਣਾਂ ਵਾਲੇ ਜੀਵਨ ਦੇ ਵਿੱਚ ਹੀ ਪ੍ਰਮਾਤਮਾ ਪ੍ਰਗਟ ਹੋ ਸਕਦਾ। ਗੁਰੂ ਸਾਹਿਬ ਕਹਿੰਦੇ ਵੀ ਅੰਮ੍ਰਿਤ ਤਿਤ ਢਾਲ, ਉੱਥੇ ਅੰਮ੍ਰਿਤ ਡਿੱਗਣਾ ਹੈ। ਬਾਣੀ ਦੀ ਪੰਕਤੀ ਜਪੁਜੀ ਸਾਹਿਬ ਦੀ, ਸਭ ਗੁਣ ਤੇਰੇ ਮੈਂ ਨਾਹੀ ਕੋਈ। ਕਹਿੰਦੇ ਪ੍ਰਮਾਤਮਾ ਜੀ ਸਾਰੇ ਗੁਣ ਤੇਰੇ ਆ, ਮੇਰਾ ਤਾਂ ਕੁਝ ਨਹੀਂ ਹੈ। ਬਿਨ ਗੁਣ ਕੀਤੇ ਭਗਤ ਨਾ ਹੋਏ। ਹੁਣ ਭਗਤੀ ਕਰਨ ਦੇ ਲਈ ਨਾਮ ਚਾਹੀਦਾ, ਤੇ ਨਾਮ ਕਿੱਥੋਂ ਆਉਣਾ? ਗੁਣਾਂ ਵਿੱਚੋਂ ਆਉਣਾ।
ਜਾਂ ਗੁਣ ਹੀ ਨਾਮ ਹੈ, ਇੰਜ ਕਹਿ ਲਓ। ਜਿੰਨਾ ਚਿਰ ਮਨੁੱਖ ਗੁਣਾਂ ਦੀ ਖੇਤੀ ਨਹੀਂ ਵਿਹਾਜਦਾ, ਜਿੰਨਾ ਚਿਰ ਮਨੁੱਖ ਗੁਣਾਂ ਨੂੰ ਇਕੱਤਰ ਨਹੀਂ ਕਰਦਾ। ਇਸੇ ਕਰਕੇ ਤਾਂ ਬਾਣੀ ਬਾਰ-ਬਾਰ ਜ਼ੋਰ ਦਿੱਤਾ ਵੀ ਸਾਂਝ ਕਰੀਜੈ ਗੁਣਾਂ ਕੇਰੀ ਛਾਡ ਔਗਣ ਚੱਲੀਏ। ਗੁਣਾਂ ਦੀ ਸਾਂਝ ਕਰ, ਗੁਣਾਂ ਵਾਲਾ ਜੀਵਨ ਹੀ ਜਿਹੜਾ ਪਰਮਾਤਮਾ ਤੱਕ ਤੈਨੂੰ ਪਹੁੰਚਾ ਸਕਦਾ।
ਗੁਣ ਵੀ ਥੋੜ੍ਹਾ ਜਿਹਾ ਚਾਨਣਾ ਪਾ ਦਿਓ ਕਿਹੜੇ ਕਿਹੜੇ ਨੇ, ਕਿਉਂਕਿ ਜਿਵੇਂ ਧੀਰਜ ਤੁਸੀਂ ਕਿਹਾ ਨਾ, ਉਹ ਵੀ ਦੱਸ ਦਿਓ।
ਹਾਂਜੀ, ਦਇਆ, ਧਰਮ, ਧੀਰਜ, ਸਤ, ਸੰਤੋਖ, ਇਹ ਪੰਜ ਗੁਣ ਜਿਹੜੇ ਮੰਨੇ ਗਏ, ਸ਼ੁਭ ਗੁਣ ਮੰਨੇ ਗਏ ਨੇ, ਮਨੁੱਖ ਦੇ ਵਿੱਚ ਹੋਣੇ ਚਾਹੀਦੇ, ਪ੍ਰੇਮ ਹੋਣਾ ਚਾਹੀਦਾ।
ਹਾਂ, ਕਿਉਂਕਿ ਮੇਰੇ ਵਰਗੇ ਸੁਣਨ ਵਾਲਿਆਂ ਨੂੰ ਫਿਰ ਕਹਿਣਾ ਕਿ ਗੁਣ ਕਿਹੜੇ ਨੇ, ਹੈ ਨਾ ਇਹ। ਹਾਂਜੀ।
ਦੇਖੋ, ਗੁਰੂ ਸਾਹਿਬ ਮਹਾਰਾਜ ਨੇ ਇਹ ਗੱਲ ਬਿਆਨ ਕੀਤੀ ਵੀ ਧਰਮ ਜਿਹੜਾ ਹੈ ਨਾ, ਉਹ ਗੁਣਾਂ ਤੇ ਖੜਾ ਹੈ।
ਹੂੰ
ਮਨੁੱਖ ਧਰਮੀ ਹੀ ਉਹ ਹੋ ਸਕਦਾ ਜਿਹਦੇ ਵਿੱਚ ਦਇਆ, ਜਿਹਦੇ ਵਿੱਚ ਸੰਤੋਖ ਹੈ। ਤੁਸੀਂ ਦੇਖੋ ਵੀ ਜੇ ਗੁਰੂ ਸਾਹਿਬ ਮਹਾਰਾਜ ਨੇ ਇੱਕ ਪੰਡਤ ਨੂੰ ਕਿਹਾ ਵੀ ਤੇਰਾ ਮੈਂ ਜਨੇਊ ਨਹੀਂ ਪਾਉਣਾ, ਕਹਿੰਦੇ ਕਿਉਂ ਨਹੀਂ ਪਾਉਣਾ? ਕਹਿੰਦੇ ਤੁਹਾਡੇ ਜਨੇਊ ਵਿੱਚ ਆਹ ਗੁਣ ਹੈ ਨਹੀਂ। ਕਹਿੰਦੇ ਕਿਹੜੇ ਕਿਹੜੇ?
ਹੂੰ।
ਇਹ ਦਇਆ ਕਪਾਹ ਸੰਤੋਖ ਸੂਤ, ਜੱਤ ਵੰਡੀ ਸੱਤ ਵੱਟ, ਨਾ ਇਹ 'ਚ ਦਇਆ ਆ, ਨਾ ਸੰਤੋਖ ਆ, ਨਾ ਚੰਗਾ ਜੱਤ ਆ, ਉੱਚਾ ਆਚਰਣ, ਨਾ ਸੱਤ ਆ, ਹੈਂ ਜੀ, ਇਹੋ ਜਿਹੇ ਗੁਣ ਹੀ ਹੈ ਨਹੀਂ। ਗੁਰੂ ਸਾਹਿਬ ਮਹਾਰਾਜ ਜੇ ਇੱਕ ਪੰਡਤ ਨੂੰ ਸਮਝਾਇਆ ਤਾਂ ਵੀ ਗੁਣਾਂ ਦੀ ਗੱਲ ਕੀਤੀ, ਜੇ ਇੱਕ ਮੁਸਲਮਾਨ ਨੂੰ ਸਮਝਾਇਆ ਤੇ ਗੁਰੂ ਸਾਹਿਬ ਮਹਾਰਾਜ ਨੇ ਉੱਥੇ ਵੀ ਇਹੀ ਗੱਲ ਕੀਤੀ। ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ, ਉੱਥੇ ਵੀ ਮਿਹਰ ਦੀ ਗੱਲ, ਦਇਆ ਦੀ ਗੱਲ, ਸਿਦਕ ਦੀ ਗੱਲ, ਹੱਕ ਸੱਚ ਦੀ ਗੱਲ। ਭਾਵ ਕਿ ਚੰਗੇ ਸ਼ੁਭ ਗੁਣਾਂ ਤੋਂ ਬਿਨਾਂ ਅਸੀਂ ਧਰਮੀ ਨਹੀਂ ਬਣ ਸਕਦੇ। ਧਰਮੀ ਬਣਨ ਦੇ ਲਈ ਜਾਂ ਰੱਬ ਦੇ ਰਾਹ ਦੇ ਉੱਤੇ ਤੁਰਨ ਦੇ ਲਈ ਚੰਗੇ ਗੁਣ ਮਨੁੱਖ ਦੇ ਜੀਵਨ ਵਿੱਚ ਹੋਣੇ ਚਾਹੀਦੇ। ਤੁਸੀਂ ਦੇਖੋ ਵੀ ਇੱਕ ਮਾਰਗ ਦਰਸ਼ਕ ਬਣਨਾ ਹੈ, ਇੱਕ ਕਿਰਦਾਰ ਜਿਹੜਾ ਮਾਰਗਦਰਸ਼ਕ ਬਣ ਰਿਹਾ, ਕਿਵੇਂ ਬਣ ਰਿਹਾ? ਉਹਦੇ ਜੀਵਨ ਵਿੱਚ ਚੰਗੇ ਗੁਣ ਹੋਣਗੇ ਤਾਂ ਹੀ ਹੋਣਾ।